ਇਹ ਬਿਲਡਿੰਗ ਦੇਖ ਰਹੇ ਹੋ ਤਸਵੀਰ ਦੇ, ਕਿਸੇ ਟਾਈਮ ਹੁੰਦਾ ਸੀ ਕਾਂਗਰਸ ਪਾਰਟੀ ਦਾ ਦਫ਼ਤਰ। ਜੀ ਹਾਂ, ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਕਿ ਆਜ਼ਾਦੀ ਆਜ਼ਾਦੀ ਦੇ ਸਮੇਂ ਤੋਂ ਪਹਿਲਾਂ ਦਾ ਇਹ ਦਫ਼ਤਰ ਮੰਨਿਆ ਜਾਂਦਾ ਸੀ, ਪਰ ਅੱਜ ਇਹ ਕਾਂਗਰਸ ਪਾਰਟੀ ਦਾ ਦਫ਼ਤਰ ਨਹੀਂ ਰਿਹਾ। ਜਿਹੜੇ ਇਸ ਦੇ ਅ, ਅਸਲ ਮਾਲਕ ਸੀ, ਮਾਨਯੋਗ ਕੋਰਟ ਵੱਲੋਂ ਉਹਨਾਂ ਨੂੰ ਇਸ ਦੀਆਂ ਚਾਬੀਆਂ ਦੇ ਦਿੱਤੀਆਂ ਗਈਆਂ ਔਰ ਉਹਨਾਂ ਦੇ ਹੱਕ ਦੇ ਵਿੱਚ ਜੋ ਹੈ ਫੈਸਲਾ ਕਰ ਦਿੱਤਾ ਗਿਆ। ਹੁਣ ਤੋਂ ਇਹਨੂੰ ਕਹਿ ਸਕਦੇ ਹਾਂ ਵੀ ਇਹ ਕਾਂਗਰਸ ਪਾਰਟੀ ਦਾ ਦਫ਼ਤਰ ਨਹੀਂ ਰਹੇਗਾ। ਇਹ ਉਹੀ ਦਫ਼ਤਰ ਨੇ ਜਿੱਥੇ ਬੜੇ ਵੱਡੇ ਵੱਡੇ ਲੀਡਰਾਂ ਨੇ ਬਹਿ ਕੇ ਕਾਂਗਰਸ ਪਾਰਟੀ ਦੀ ਰਣਨੀਤੀ ਨੂੰ ਉਲੀਕਿਆ ਔਰ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕੀਤਾ। ਅੱਜ ਇਹ ਬਿਲਡਿੰਗ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਦਫ਼ਤਰ ਨਹੀਂ ਮੰਨੀ ਜਾ ਸਕਦੀ। ਇਹ ਤਾਲੇ ਹੁਣ ਪੁਰਾਣੇ ਲੱਥ ਗਏ ਹੋਏ ਨੇ ਔਰ ਉਸੇ ਜਗ੍ਹਾ ਤੇ ਨਵੇਂ ਤਾਲੇ ਲੱਗੇ ਹੋਏ ਨੇ। ਲਿਖਿਆ ਹੋਇਆ ਸੀ ਜ਼ਿਲ੍ਹਾ ਕਾਂਗਰਸ ਕਮੇਟੀ, ਉਹਦੇ ਤੇ ਕਾਲਾ ਰੰਗ ਫੇਰ ਦਿੱਤਾ ਗਿਆ। ਕਾਂਗਰਸ ਪਾਰਟੀ ਦੇ ਦਰਵਾਜ਼ਿਆਂ ਨੂੰ ਤਾਲਾ ਲੱਗ ਚੁੱਕਿਆ ਔਰ ਕੋਈ ਵੀ ਲੀਡਰ, ਕੋਈ ਵੱਡਾ ਲੀਡਰ ਇੱਥੇ ਆ ਕੇ ਨਹੀਂ ਬੋਲਿਆ। ਖਬਰ ਨਸ਼ਰ ਹੁੰਦੀ ਹੈ ਦੋ ਤਿੰਨ ਮਹੀਨੇ ਪਹਿਲਾਂ city home news ਦੇ ਮਾਧਿਅਮ ਰਾਹੀਂ ਤੋਂ ਵੀ ਕਾਂਗਰਸ ਦਫ਼ਤਰ ਦੀਆਂ ਜਿਹੜੀਆਂ ਛੱਤਾਂ ਉਹ ਗਿਰ ਰਹੀਆਂ ਨੇ ਔਰ ਕਾਂਗਰਸ ਦਫ਼ਤਰ ਦੀ ਜਿਹੜੀ ਬਿਲਡਿੰਗ ਜਿੱਥੇ ਅ, ਆਜ਼ਾਦੀ ਤੋਂ ਪਹਿਲੇ ਦੇ ਸਮੇਂ ਤੋਂ ਇੱਥੇ ਮੀਟਿੰਗਾਂ ਹੁੰਦੀਆਂ ਆ ਰਹੀਆਂ ਔਰ ਕਾਂਗਰਸ ਦੇ ਦਫ਼ਤਰ ਦੇ ਵਿੱਚ ਬਹਿ ਕੇ ਅੱਗੇ ਦੀ ਰਣਨੀਤੀ ਤਿਆਰ ਕੀਤੀ ਜਾਂਦੀ ਸੀ, ਇਹ ਉਹੀ ਦਫ਼ਤਰ ਨੇ ਜਿੱਥੇ ਬੜੇ ਵੱਡੇ ਵੱਡੇ ਲੀਡਰਾਂ ਨੇ ਬਹਿ ਕੇ ਕਾਂਗਰਸ ਪਾਰਟੀ ਦੀ ਰਣਨੀਤੀ ਨੂੰ ਉਲੀਕਿਆ ਔਰ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕੀਤਾ। ਪਰ ਅੱਜ ਇਹ ਬਿਲਡਿੰਗ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਦਫ਼ਤਰ ਨਹੀਂ ਮੰਨੀ ਜਾ ਸਕਦੀ, ਕਿਉਂਕਿ ਕੋਰਟ ਦੇ ਆਰਡਰ, ਮਾਨਯੋਗ ਕੋਰਟ ਦੇ ਆਰਡਰ ਹੋ ਗਏ ਹੋਏ ਨੇ ਔਰ ਜਿਹੜੇ ਅਸਲ ਮਾਲਕਾਨਾ ਨੇ ਸੁਰਿੰਦਰ ਵਰਮਾ ਜੀ, ਉਹਨਾਂ ਦੇ ਹੱਥਾਂ ਦੇ ਵਿੱਚ ਉਹਨਾਂ ਨੂੰ ਹੈਂਡਓਵਰ ਬਿਲਡਿੰਗ ਕਰ ਦਿੱਤੀ ਗਈ ਹੈ। ਮਾਨਯੋਗ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਜੋ ਫੈਸਲਾ ਸੁਣਾਇਆ, ਉਹਨਾਂ ਦੀ ਕਾਪੀ ਉਹਨਾਂ ਨੇ ਸਾਨੂੰ ਦਿਖਾਈ ਹੈ ਵੀ ਸਾਨੂੰ ਕੋਰਟ ਨੇ, ਮਾਨਯੋਗ ਕੋਰਟ ਨੇ ਸਾਨੂੰ ਕਹਿ ਦਿੱਤਾ ਵੀ ਇਹ ਜਗ੍ਹਾ ਤੇ ਤੁਸੀਂ ਆਪਣੇ ਤਾਲੇ ਲਾ ਸਕਦੇ ਹੋ। ਸੋ ਕੈਮਰਾਮੈਨ ਨੂੰ ਕਹੂੰਗਾ ਮੈਂ ਵੀ ਤਾਲੇ ਹੁਣ ਪੁਰਾਣੇ ਲੱਥ ਗਏ ਹੋਏ ਨੇ ਔਰ ਉਸੇ ਜਗ੍ਹਾ ਤੇ ਨਵੇਂ ਤਾਲੇ ਲੱਗੇ ਹੋਏ ਨੇ। ਸੋ ਤੁਸੀਂ ਦੇਖ ਸਕਦੇ ਹੋ ਵੀ ਤਿਰੰਗੇ ਝੰਡੇ ਦੇ ਨਾਲ ਸੁਸ਼ੋਭਿਤ ਇਹ ਦਰਵਾਜ਼ਾ ਕਿਤੇ ਨਾ ਕਿਤੇ ਅ, ਕਾਂਗਰਸ ਪਾਰਟੀ ਦੇ ਅ, ਝੰਡੇ ਦਾ ਜੋ ਰੰਗ ਹੈ ਜਾਂ ਸਾਡੇ ਹਿੰਦੁਸਤਾਨ ਦਾ ਜੋ ਰੰਗ ਹੈ, ਕਿਤੇ ਨਾ ਕਿਤੇ ਉਹ ਦਰਸਾ ਰਿਹਾ ਹੈ। ਔਰ ਪਰ ਅੱਜ ਤੋਂ ਬਾਅਦ ਇਹ ਜਿਹੜਾ ਜਗ੍ਹਾ ਹੈ, ਇਹ ਜਿਹੜੇ ਦਫ਼ਤਰ ਨੇ, ਇਹ ਕਾਂਗਰਸ ਪਾਰਟੀ ਦੇ ਨਹੀਂ ਮੰਨੇ ਜਾਣਗੇ। ਹੁਣ ਕਾਂਗਰਸ ਪਾਰਟੀ ਇਸ ਇਸ ਜਗ੍ਹਾ ਨੂੰ ਆਪਣਾ ਦਫ਼ਤਰ ਨਹੀਂ ਕਹਿ ਸਕਦੀ। ਸੋ ਕਾਲੇ ਰੰਗ ਦੇ ਨਾਲ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਜੋ ਅ, ਲਿਖਿਆ ਹੋਇਆ ਸੀ ਜ਼ਿਲ੍ਹਾ ਕਾਂਗਰਸ ਕਮੇਟੀ, ਉਹਦੇ ਤੇ ਕਾਲਾ ਰੰਗ ਫੇਰ ਦਿੱਤਾ ਗਿਆ ਔਰ ਉਹਦੇ ਤੇ ਇੱਕ ਤਰ੍ਹਾਂ ਦਾ ਕਹਿ ਦਿੱਤਾ ਗਿਆ ਵੀ ਹੁਣ ਦਫ਼ਤਰ ਕਾਂਗਰਸ ਪਾਰਟੀ ਦਾ ਨਹੀਂ ਹੈ। ਸੋ ਗੱਲ ਇੱਕ ਵੱਡੀ ਹੈ। ਅ, ਪਹਿਲਾਂ ਨਸ਼ਰ ਹੁੰਦੀ ਹੈ ਗੱਲ, ਅ, ਕਈ ਕਾਂਗਰਸੀ ਲੀਡਰਾਂ ਨਾਲ ਗੱਲ ਹੋਈ, ਉਹਨਾਂ ਦਾ ਕਹਿਣਾ ਵੀ ਅਸੀਂ ਅ, ਇਹਨਾਂ ਨਾਲ ਪੈਸੇ ਦੀ ਗੱਲ ਵੀ ਚੱਲੀ ਸੀ ਔਰ ਦ- ਕਿਤੇ ਨਾ ਕਿਤੇ ਮਰਹੂਮ ਜਿਹੜੇ ਅ, ਗੁਰਪ੍ਰੀਤ ਸਿੰਘ ਗੋਗੀ, ਜਿਹੜੇ ਐਮਐਲਏ ਸੀ ਆਮ ਆਦਮੀ ਪਾਰਟੀ ਦੇ, ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦਾ ਜ਼ਿਕਰ ਵੀ ਹੁੰਦਾ ਵੀ ਜਿਹੜੀ ਪੇਮੈਂਟ ਆਈ ਸੀ ਜਾਂ ਕਿਸੇ ਵੀ ਅਮਾਉਂਟ ਦੇ ਵਿੱਚ ਆਈ ਸੀ, ਕਿੰਨੀ ਵੀ ਪੇਮੈਂਟ ਸੀ, ਉਹ ਹੁਣ ਗੋਗੀ ਜੀ ਕੋਲ ਪਈ ਸੀ ਤੇ ਉਹ ਗੋਗੀ ਜੀ ਦੱਸ ਸਕਣਗੇ। ਲੀਡਰਾਂ ਨੇ ਇਹ ਕਹਿ ਕੇ ਆਪਣਾ ਪੱਲਾ ਝਾੜਨ ਦੀ ਵੀ ਕੋਸ਼ਿਸ਼ ਕੀਤੀ। ਪਰ ਇਹ ਜੋ ਕੁਰਸੀਆਂ, ਇਹ ਜੋ ਸਮਾਨ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਇਹਦੇ ਤੇ ਕਈ ਵੱਡੇ ਵੱਡੇ ਲੀਡਰਾਂ ਨੇ ਬਹਿ ਕੇ ਮੀਟਿੰਗਾਂ ਕੀਤੀਆਂ ਔਰ ਕਈ ਵੱਡੀਆਂ ਵੱਡੀਆਂ ਜਿਹੜੀਆਂ ਗੱਲਾਂ ਨੇ ਜਾਂ ਕਾਂਗਰਸ ਪਾਰਟੀ ਨੂੰ ਉਸਾਰਨ ਦੀਆਂ ਗੱਲਾਂ, ਕਾਂਗਰਸ ਪਾਰਟੀ ਦੇ ਵਿਚਾਰਾਂ ਦੀਆਂ ਗੱਲਾਂ ਔਰ ਵਰਕਰਾਂ ਨੂੰ ਬਿਠਾ ਕੇ ਇਹਨਾਂ ਕੁਰਸੀਆਂ ਤੇ ਹੀ ਡੀਲ ਕੀਤਾ ਹੋਏਗਾ, ਇਹਨਾਂ ਕੁਰਸੀਆਂ ਤੇ ਬਹਿ ਕੇ ਭਾਸ਼ਣ ਕੀਤੇ ਹੋਣਗੇ ਤਾਂ ਕਿ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਅੱਗੇ ਤੱਕ ਲੈ ਕੇ ਜਾਇਆ ਸਕੇ। ਪਰ ਅੱਜ ਸਥਿਤੀ ਇਹ ਵੈ, ਕਾਂਗਰਸ ਪਾਰਟੀ ਦੇ ਦਰਵਾਜ਼ਿਆਂ ਨੂੰ ਤਾਲਾ ਲੱਗ ਚੁੱਕਿਆ ਔਰ ਕੋਈ ਵੀ ਲੀਡਰ, ਕੋਈ ਵੱਡਾ ਲੀਡਰ ਇੱਥੇ ਆ ਕੇ ਨਹੀਂ ਬੋਲਿਆ ਵੀ ਇਹ ਚੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ। ਮਾਨਯੋਗ ਕੋਰਟ ਦੀ ਸਾਰਿਆਂ ਨੂੰ ਅ, ਅ, ਮੰਨਣਾ ਚਾਹੀਦਾ, ਕਿਸੇ ਚੀਜ਼ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਉਹਨਾਂ ਨੇ ਮਾਨਯੋਗ ਕੋਰਟ ਨੇ ਮਾਲਕਾਂ ਨੂੰ ਇਹਦਾ ਮਾਲਕਾਨਾ ਹੱਕ ਦੇ ਦਿੱਤਾ ਹੋਇਆ। ਇਹ ਸੀਗਾ ਸ਼ਹਿਰੀ ਕਾਂਗਰਸ ਦਾ ਦਫ਼ਤਰ ਔਰ ਉਹ ਨਾਲ ਹੈਗਾ ਦਿਹਾਤੀ ਕਾਂਗਰਸ ਦਾ ਦਫ਼ਤਰ ਔਰ ਇਹਦੇ ਪਿੱਛੇ ਹੈਗਾ ਯੂਥ ਕਾਂਗਰਸ ਦਾ ਦਫ਼ਤਰ। ਤੋਂ ਤਿੰਨੋਂ ਦਫ਼ਤਰਾਂ ਦੇ ਵਿੱਚੋਂ ਜਿਹੜਾ ਸਾਜੋ ਸਮਾਨ ਹੈ, ਕੁਰਸੀਆਂ ਹੋਣ, ਟੇਬਲ ਹੋਣ, ਏਸੀ ਹੋਣ ਜਾਂ ਕੋਈ ਹੋਰ ਤਰ੍ਹਾਂ ਦਾ ਵੀ ਸਮਾਨ ਹੈ, ਚਾਹੇ ਉਹ ਪਾਣੀ ਪਿਲਾਉਣ ਵਾਲੀਆਂ ਮਸ਼ੀਨਾਂ ਤੱਕ ਕਿਉਂ ਨਾ ਹੋਣ, ਸਾਰੀਆਂ ਇਹਨਾਂ ਨੇ ਬਾਹਰ ਕੱਢ ਕੇ ਰੱਖ ਦਿੱਤੀਆਂ ਹੋਈਆਂ ਔਰ ਇੱਕ ਤਰ੍ਹਾਂ ਦਾ ਕਾਂਗਰਸ ਪਾਰਟੀ ਦਾ ਦਫ਼ਤਰ ਖਾਲੀ ਕਰ ਦਿੱਤਾ ਹੋਇਆ। ਪਰ ਹੁਣ ਅ, ਅ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਪੁੱਛਿਆ ਜਾਏਗਾ ਵੀ ਹੁਣ ਕਾਂਗਰਸ ਪਾਰਟੀ ਦਾ ਦਫ਼ਤਰ ਜਿਹੜਾ ਹੈ ਉਹ ਕਿੱਥੇ ਰਹੇਗਾ ਔਰ ਆ- ਅਗਲੀ ਆਉਣ ਵਾਲੀ ਰਣਨੀਤੀ ਕਾਂਗਰਸ ਪਾਰਟੀ ਦੀ ਕੀ ਹੋਏਗੀ। ਹੁਣ ਜੇ ਵਰਕਰ ਪੁੱਛੇਗਾ ਵੀ ਕਾਂਗਰਸ ਪਾਰਟੀ ਦਾ ਦਫ਼ਤਰ ਕਿੱਥੇ ਹੈ ਤੇ ਹੁਣ ਕੀ ਜਵਾਬ ਦੇਣਗੇ ਜਿਹੜੇ ਵੱਡੇ ਲੀਡਰ ਨੇ ਕਾਂਗਰਸ ਪਾਰਟੀ ਦੇ? ਕਹਿ ਸਕਦੇ ਹਾਂ ਵੀ ਇਹ ਕਿਤਨਾ ਕਿਤੇ ਕਾਂਗਰਸ ਪਾਰਟੀ ਦਾ ਦਫ਼ਤਰ ਹੁੰਦਾ ਸੀ, ਪਰ ਹੁਣ ਇਹਨੂੰ ਕੋਈ ਵੀ ਕਾਂਗਰਸ ਪਾਰਟੀ ਦਾ ਦਫ਼ਤਰ ਨਹੀਂ ਕਹੇਗਾ। ਅੱਜ ਤੋਂ ਬਾਅਦ ਇਹ ਮਾਲਕਾਨਾ ਹੱਕ ਜਿਹੜੇ ਅਸਲੀ ਮਾਲਕ ਸੀ ਉਹਨਾਂ ਦੇ ਹੱਕਾਂ ਦੇ ਵਿੱਚ ਹੋ ਗਿਆ, ਉਹਨਾਂ ਨੂੰ ਹੈਂਡਓਵਰ ਕਰ ਦਿੱਤਾ ਹੋਇਆ, ਉਹਨਾਂ ਨੇ ਆਪਣੇ ਤਾਲੇ ਨੇ ਜਿਹੜੇ ਇਸ ਦਫ਼ਤਰ ਦੇ ਉੱਤੇ ਲਾ ਦਿੱਤੇ ਹੋਏ ਨੇ।
ਸਰ, ਮੇਰਾ ਨਾਮ ਮਨਭਰ ਵਰਮਾ ਜੀ।
ਅ, ਭਾਜੀ ਅੱਜ ਤੁਸੀਂ ਇੱਥੇ ਕਾਂਗਰਸ ਦਫ਼ਤਰ ਆਏ ਹੈਗੇ ਹੋ, ਸਾਰਾ ਕਬਜ਼ਾ ਵਗੈਰਾ, ਕੀ ਮਾਮਲਾ ਕੀ ਸੀ ਸਾਰਾ?
ਸਰ, ਬੜੀ ਦੇਰ ਤੋਂ ਨਾ, ਬੜੇ ਸਾਲਾਂ ਤੋਂ ਕਾਂਗਰਸ ਵਾਲਿਆਂ ਦਾ ਨਜਾਇਜ਼ ਕਬਜ਼ਾ ਸੀ ਸਾਡੀ ਜਗ੍ਹਾ ਦੇ ਉੱਤੇ।
ਜੀ।
ਅੱਜ ਸਾਡੇ ਕੋਲੇ ਕੋਰਟ ਦੇ ਆਰਡਰ ਹੈ।
ਜੀ।
ਅਸੀਂ ਇਹ ਕੋਰਟ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ ਕਾਨੂੰਨ ਦੇ ਹਿਸਾਬ ਦੇ ਨਾਲ ਅਸੀਂ ਆਪਣਾ ਕਬਜ਼ਾ ਲਿੱਤਾ ਜੀ।
ਕਿੰਨ- ਅ, ਕਿੰਨੇ ਸਾਲ ਤੋਂ ਸਰ ਕਬਜ਼ਾ ਸੀਗਾ ਇਹ?
ਸਰ, ਇਹਨਾਂ ਦਾ ਚੱਲੇ ਜਾਂਦਾ ਜੀ ਪੱਚੀ ਕੁ ਸਾਲਾਂ ਤੋਂ ਉੱਤੋਂ।
ਕੋਈ ਕਿਰਾਇਆ ਵਗੈਰਾ ਪਿੰਡ ਕੋਈ ਮ- ਮ- ਰੌਲਾ ਕੀ ਸੀਗਾ ਜੀ?
ਨਹੀਂ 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 ਸਰ, ਦਿੱਤਾ ਹੀ ਨਹੀਂ ਜੀ ਕਦੇ ਇਹਨਾਂ ਨੇ।
ਕਦੇ ਦਿੱਤਾ ਹੀ ਨਹੀਂ ਕਿਰਾਇਆ?
ਨਹੀਂ ਜੀ।
ਇਹ ਕਿਹੜੀ ਜਗ੍ਹਾ ਤੇ ਖੜੇ ਆ, ਕਿਹੜੀ ਜਗ੍ਹਾ ਤੇ ਕਬਜ਼ਾ?
ਸਰ, ਇਹ ਕਾਂਗਰਸ ਦਫ਼ਤਰ ਹੈ ਜੀ, ਲੁਧਿਆਣੇ ਵਿਕਾਸ ਨਗਰ।
ਪ੍ਰਾਪਰਟੀ ਕਿਹਦੇ ਨਾਮ ਤੇ ਜੀ ਇਹ?
ਸਰ, ਪ੍ਰਾਪਰਟੀ ਮੇਰੇ ਮਦਰ ਦੇ ਨਾਮ ਤੇ।
ਮਤਲਬ ਤੁਹਾਡੇ ਨਾਲ ਖੜੇ ਹੋ।
ਹਾਂਜੀ।
ਜੀ।
ਠੀਕ ਹੈ ਜੀ, ਤੇ ਹੁਣ ਖਾਲੀ ਕਰਾ ਲਿਆ ਸਾਰਾ?
ਠੀਕ। ਹਾਂਜੀ, ਖਾਲੀ ਕਰਾ ਲਿਆ ਜੀ, ਕੋਰਟ ਦੇ ਆਰਡਰ ਦੇ ਹਿਸਾਬ ਦੇ ਨਾਲ ਖਾਲੀ ਕਰਾ ਲਿਆ ਜੀ।
ਠੀਕ ਹੈ ਜੀ।
ਓਕੇ ਜੀ।
ਤਲਵਾੜ ਸਾਹਿਬ, ਕੀ ਹਾਲ ਹੈ ਜੀ?
बढ़िया जी, बढ़िया।
ਪੰਕਜ ਬੋਲ ਰਿਹਾ ਜੀ city home news ਤੋਂ, ਹੋ ਠੀਕ ਹੋ?
ਹਾਂ, बढ़िया ਸਰ।
ਇੱਕ ਨਾ ਅ, ਅੱਜ ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਅੱਜ ਨਾ ਤਾਲੇ ਲੱਗੇ ਰਹੇ, ਕੋਈ ਮਾਲਕਾਨਾ ਹੱਕ ਹੈ ਉਹਨਾਂ ਨੂੰ, ਮਾਨਯੋਗ ਕੋਰਟ ਨੇ ਉਹਨਾਂ ਦੇ ਹੱਕ 'ਚ ਕਰਤਾ ਹੈ, ਕੋਈ ਨੌਲੇਜ ਇਹਦੇ ਬਾਰੇ?
ਮੈਂ ਜਾ ਰਿਹਾ ਮੌਕੇ ਤੇ, ਦੇਖ ਰਿਹਾ ਕੀ ਹੈ, ਮੈਨੂੰ ਪਤਾ ਕੁਛ ਨਹੀਂ।
ਹਾਂ, ਸਮਾਨ ਸਮਾਨ ਸਮੂਨ ਸਾਰਾ ਕਹਿੰਦੇ ਬਾਹਰ ਰੱਖਤਾ ਉਹਨਾਂ ਨੇ ਕੱਢ ਕੇ।
ਸਾਨੂੰ ਤਾਂ ਕੋਰਟ ਨੇ ਨਾ ਨਾ ਕੋਈ ਕੇਸ ਸਾਡਾ ਚੱਲਿਆ, ਨਾ ਸਾਨੂੰ ਕੋਈ ਕੋਰਟ ਦਾ ਕਦੀ ਸੰਮਨ ਆਇਆ।
ਅੱਛਾ ਜੀ।
ਹੂੰ ਨਥਿੰਗ ਲਾਈਕ this. ਮੈਂ ਜਾ ਰਿਹਾ ਮੌਕੇ ਤੇ, ਦੇਖਦਾ।